ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਸੈੱਟ ਵੈਟ ਹੋਣਗੇ। ਤੇ ਮਿੱਤਰੋ ਬਾਈ ਅੱਜ ਤੁਹਾਨੂੰ ਅਪਡੇਟ ਦਿੰਨੇ ਕਬੂਤਰਾਂ ਦੀ। ਪੈ ਗਿਆ ਸਾਰਾ ਖੱਲਰ ਬਈ, ਬੱਚਿਆਂ ਨੂੰ ਪਤਾ ਨਹੀਂ ਕਿਹੜੀ ਚੀਜ਼ ਡਰਾ ਗਈ। ਤੇ ਅਸੀਂ ਜਦੋਂ ਮੈਂ ਤੇ ਉਹਨਾਂ ਨੇ ਉੱਪਰ ਆ ਕੇ ਦੇਖਿਆ ਨਾ, ਕੀ ਮਾਹੌਲ ਬਣਿਆ ਹੋਇਆ ਸੀ
ਹੈ ਮਾਹੌਲ ਤਾਂ ਬਈ ਮੈਂ ਕਹਿੰਦਾ ਬੜਾ ਔਖਾ ਹੀ ਸੀ।
ਬਈ, ਸਾਰੇ ਉੱਡੇ ਫਿਰਦੇ ਸੀਗੇ ਤੇ ਨਾ ਅੱਧੇ ਤਾਂ ਅਸੀਂ ਇਕੱਠੇ ਕਰ ਲਏ ਆ। ਆਹ ਛਤਰੀ ਸਾਰੀ ਭੱਜੀ ਫਿਰਦੀ ਸੀ, ਮਖਿਆਲ ਜਿਹਾ ਇੱਥੇ ਬਣਿਆ ਹੋਇਆ ਸੀਗਾ, ਤਿੰਨ ਤਾਂ ਜਾਂਦੇ ਨੁੰਨੇ ਵਾਲੇ ਚਾਰ, ਠੀਕ ਆ।
ਮਖਿਆਲ ਹੀ ਉੱਡਿਆ ਫਿਰਦਾ ਸੀ ਜੀ।
ਤੇ ਇੱਕ ਬੱਚਾ ਤਾਂ ਆਪਣਾ ਹੋ ਬੈਠਾ, ਇਹ ਆਹ ਦਿਖਾਉਣਾ ਤੁਹਾਨੂੰ ਮੈਂ, ਉਹ ਉਹਦੇ ਖੁੱਡੇ ਤੇ ਬੈਠਾ, ਠੀਕ ਹੈ ਜੀ। ਇਹ ਹੈਗਾ ਆਪਣੇ ਟੈਡ ਵਾਲਾ, ਜਿਹਦੀ ਜਮਾਂਦਰੂ ਕਾਲੀ ਪੂਛ ਆ। ਉਦੋਂ ਬਾਅਦ ਤੁਹਾਨੂੰ ਦਿਖਾਉਣਾ ਮੈਂ ਇੱਕ ਬੱਚਾ ਕਾਂਤ ਵਾਲਾ ਆ ਇੱਧਰ ਡਿੱਗ ਪਿਆ ਕਿਤੇ ਇੰਨੇ ਕਿਰਗੇ 'ਚ, ਉਹ ਤੋਂ ਲੈ ਕੇ ਤੇ ਇੱਧਰ ਖੁੱਡੇ ਸੇਧ ਨਾਲ ਇੰਨੇ ਕਿਰਗੇ 'ਚ ਕਿਤੇ ਡਿੱਗ ਪਿਆ। ਇਹ ਉਦੋਂ ਬਾਅਦ ਬੱਚਾ ਇੱਕ ਨਾ ਉਹ ਉਧਰ ਨੂੰ ਗਿਆ ਵਾ ਟੂਸੀ ਡੰਡੇ ਵਾਲਾ, ਪਤਾ ਨਹੀਂ ਇੱਥੇ ਉੱਡਿਆ ਫਿਰਦਾ, ਅੱਗੇ ਤਾਂ ਸਾਡੀ ਨਿਗਾਹ 'ਚ ਸੀਗਾ, ਹੁਣ ਪਤਾ ਨਹੀਂ ਕਿੱਧਰ ਚੱਲ ਗਿਆ। ਉਹ ਨਹੀਂ ਜਿਹੜਾ ਦਰਖਤ ਆ, ਇਹ ਆਹ ਵਾਲਾ ਦਰਖਤ ਜਿਹੜਾ, ਇਹਦੇ ਉੱਤੇ ਫਿਰਦਾ ਸੀਗਾ, ਡਿੱਗਦਾ ਪਰ ਡਿੱਗਿਆ ਨਹੀਂ, ਤੇ ਉੱਚਾ ਨੁੰਨੇ ਵਾਲੇ ਕਬੂਤਰਾਂ ਨਾਲ ਚੜ ਗਿਆ ਸੀਗਾ। ਪਤਾ ਨਹੀਂ ਹੁਣ ਸਾਨੂੰ ਦੀਦਾ ਨਹੀਂ ਗਾ ਉਹ ਜਿਹਦੇ ਆਪਾਂ ਟੂਸਾ ਡੰਡਾ ਕੀਤਾ ਸੀ ਹਰਾ ਉਹ ਬਾਈ। ਤੇ ਇੱਕ ਨਾ ਹੀ ਡੰਡੇ ਵਾਲਾ ਕੱਲਾ ਡੰਡਾ ਮਾਰਿਆ ਨਾ ਜਿਹਦੇ, ਉਹ ਬਾਈ ਮੈਂ ਮਸਾਂ ਲਾਇਆ, ਆ ਗਿਆ ਹੂੰ ਸਿੱਧਾ ਛਤਰੀ ਤੇ ਇੱਧਰ ਬੈਠਾ ਉਹ, ਉਹ ਸਵਾਹ ਨੰਗੀ ਜੀ ਧੌਣ ਆ ਜਿਹਦੀ ਉਹ ਵਾਲਾ। ਤੇ ਹੁਣ ਜਦੋਂ ਉਹ ਉੱਡ ਕੇ ਆਉਂਦਾ ਉਹ ਵੀ ਤੁਹਾਨੂੰ ਦਿਖਾਉਂਦੇ ਆ, ਜਾਂ ਜੇ ਟੂਸੇ ਡੰਡੇ ਵਾਲਾ ਉਹ, ਤੇ ਜਾਂ ਜਿਹੜਾ ਇੱਥੇ ਜੇ ਡਿੱਗਿਆ ਕਾਂਤ ਵਾਲਾ ਉਹ।
ਆਹ ਬੱਚਾ ਔਖਾ ਲੱਗਦਾ ਹੈ।
ਪੂਛ ਵਾਲੇ ਨੂੰ ਬਹਿਣ ਦੇ ਪਹਿਲਾਂ, ਉਹ ਬੈਠੀ ਜਾਂਦਾ ਉਹ।
ਨਹੀਂ ਆਵੇ ਉਹ ਤਾਂ ਔਖਾ ਲੱਗਦਾ, ਉਹ ਲਾਲਚੀ ਨਾ
ਆ ਮੇਰਾ ਪੂਛ ਵਾਲਾ ਬਈ ਨੁੰਨੇ ਦਾ ਗੁਲਾਬੀ ਵਾਲਾ, ਇਹ ਬਹਿ ਜਾਵੇ ਨਾ ਛਤਰੀ ਤੇ, ਫਿਰ ਦੂਜੇ ਆਪ ਹੀ ਬਹਿ ਜਾਣਗੇ। ਬਹਿ ਜਾ ਸ਼ੇਰਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਉਹ ਨਹੀਂ ਵਹਿੰਦਾ ਉਹਨੂੰ ਲੱਗਦਾ।
ਚਾਰੇ ਹੋ ਗਏ ਬਾਈ ਇਕੱਠੇ।
ਉਹ ਜਿਹੜਾ ਤਾਂ ਭਾਇਆ ਉਹ ਪ੍ਰਭ ਮੇਰਾ ਇਰਾਦਾ ਉਹਨੂੰ ਮੇਰੇ ਸਾਲੇ ਨੂੰ ਬੰਨਿਆ ਕਰੀਏ ਛਤਰੀ ਨੂੰ।
ਕਿਹੜੇ ਨੂੰ?
ਉਹ ਜਿਹੜੇ ਬੂੜ ਤੇ ਬੈਠੇ ਟੂਸੇ ਵਾਲਾ, ਦੂ ਦੂਜੇ ਵੀ ਲਾਓ ਸਾਲਾ।
ਆਹੋ ਆਹੋ ਹਨਾ, ਉਹ ਤਾਂ ਇਹ ਫਾਇਦਾ ਲੈ, ਸਹੀ ਗੱਲ ਆ ਯਾਰ ਬਾਈ। ਇਹਦੇ ਨਾਲ ਪੁੱਠਾ ਲੱਗਿਆ ਹੋਇਆ ਯਾਰ ਥੋੜਾ ਜਿਹਾ ਨਾ, ਉਹ
ਉੜਦਾ ਵਾਵਾ ਸੀ ਪਹਿਲਾਂ ਪਹਿਲਾਂ ਵਾਵਾ ਚ ਉੱਡਿਆ ਪਹਿਲੀਆਂ ਚ।
ਲੱਗੀ ਸੀ ਨਾ। ਦੇਖੋ ਬਾਈ ਪਾਪੇ ਨੇ ਬਿਠਾਏ ਅੱਜ, ਉਹ ਦੇ ਉਹਦੇ ਉਹ ਨੀਲੇ ਗੋਲੇ ਕਿੱਧਰੋਂ ਉੱਡ ਉੱਡ ਕੇ ਆਉਂਦੇ ਆ।
ਕਿੱਧਰ ਜਾਂਦੇ
ਇੱਧਰ ਵੀ ਇੱਕ ਬੰਨ ਕੇ ਆਇਆ, ਥੱਲੇ ਡਿੱਗ ਪਿਆ ਸੀਗਾ ਉਹ ਜਾਲ ਤੇ, ਮੇਰੇ ਹਿਸਾਬ ਨਾਲ ਪਤਾ ਨਹੀਂ ਥੱਲੇ ਉਤਰਦਾ ਸੀ।
ਆ? ਕਿੰਨਾ ਸੋਹਣਾ ਗੋਲਾ ਆਇਆ
ਇਹ ਪਤਾ ਕੀ ਆ, ਇੱਕ ਤਾਂ ਇਹ ਨੋਕ ਚੱਟੀ ਆ, ਤੇ ਦੂਜੀ ਗੱਲ ਬਾਈ ਇਹਦੀ ਅੱਖ
ਹੈ ਨੀ ਫੇਰ।
ਹੈਗੀ ਹੈਗੀ ਬਈ। ਆਹ ਗੁੱਡਾ ਦੇਖ ਲਓ, ਹਜੇ ਵੀ ਗਿੱਲਾ ਹੀ ਆ। ਜਦੋਂ ਹੁਣ ਅੱਜ ਧੁੱਪ ਬਹੁਤ ਕਰੜੀ, ਵੈਸੇ ਕੱਲ ਵੀ ਲੱਗੀ ਸੀ, ਠੀਕ ਆ, ਅੱਜ ਵੀ ਲੱਗੀ ਆ, ਠੀਕ ਆ।
ਚਲ ਪਾਪਾ ਛੱਤ ਚੱਕ ਦਈਏ ਸਾਨੂੰ ਜੀ।
ਹਾਂ ਹੋ ਛੱਤਾਂ ਚੱਕ ਦੇ, ਸਹੀ ਗੱਲ, ਉਨੀ ਛੇਤੀ ਹਨਾ ਮੋੜ ਕੇ ਆਪੇ ਬਣਾਉਂਦੇ ਫਿਰਾਂਗੇ, ਵਲਕੀ ਚੱਲਾਂਗੇ। ਉਹ ਤਾਂ ਬਈ ਸਹਿ ਲਾ ਕੇ ਬਹਿ ਗਿਆ, ਉਹ ਵੇਖੋ ਉਧਰ ਆਹ ਦੇ। ਚਲੋ ਕੋਈ ਨਾ ਉੱਡ ਖੜੂਗਾ। ਇੱਕ ਯਾਰ ਇੱਥੇ ਕਾਂਤ ਵਾਲਾ ਪਤਾ ਨਹੀਂ ਇੱਥੇ ਕਿ ਕਿੱਥੇ ਡਿੱਗ ਪਿਆ, ਉਹ ਵੀ ਉਦੋਂ ਬਹਿੰਦਾ ਬਹਿੰਦਾ ਪਤਾ ਨਹੀਂ ਕਿੱਧਰ ਲੰਘ ਗਿਆ। ਤੇ ਇਹਨਾਂ ਨੂੰ ਫਿਰ ਤਾੜਦੇ ਆ ਜਦੋਂ ਉਹ ਆ ਗਏ, ਠੀਕ ਹੈ ਜੀ।
ਇਹ ਬਹੁਤ
ਦੇਖੋ ਬਈ ਬਿਠਾ ਤੇ ਆਪਾਂ ਆਹ ਤਿੰਨ ਇੱਥੇ ਬੈਠੇ, ਟੈਡੀ ਗੁਲਾਬੀ ਟੈਡ ਵਾਲਾ ਤੇ ਟੂਸੇ ਵਾਲਾ, ਬਾਕੀ ਪਾਲਟੀ ਬੈਠੀ ਹੈ ਇੱਥੇ। ਇਹਦੇ 'ਚ ਹੈਗੇ ਆ ਬਾਈ ਇਹ ਟੂਸਿਆਂ ਵਾਲਾ, ਢਿੱਡ ਟੌਰੀ ਵਾਲਾ, ਢਿੱਡ ਟੂਸੇ ਵਾਲਾ, ਡੰਡਿਆਂ ਵਾਲਾ, ਟੂਸੇ ਟੌਰੀ ਵਾਲਾ ਤੇ ਬੈਠ ਵਾਲਾ
ਜਿਵੇਂ ਰੋੜਾ ਮਾਰਿਆ ਸਾਰੇ।
ਕੰਡ ਝਾਲਰ
ਉਦੋਂ ਬਾਅਦ ਹਾਂ ਬੈਠ ਤੇ ਘੰਡ ਟਿੱਕੇ ਵਾਲਾ, ਲਕੀਰ ਵਾਲਾ ਤੇ ਦੋਨੇ ਸ਼ਾਖੇ।
ਬੈਠ ਸ਼ਾਹ ਖਾ ਦੋਨੇ ਸ਼ਾਹ ਖੇ ਸੱਜੇ ਖੱਬੇ ਵਾਲੇ।
ਹਾਂ, ਇਹਦੇ ਥੱਲੇ ਕੰਨੀ ਇੱਧਰ ਵੇਖ, ਹਵਾ ਜੀ ਲੱਗਦੀ ਲੈ। ਠੀਕ ਆ ਬਾਈ, ਆਹ ਜਾਨਵਰ ਇੱਥੇ ਬਿਠਾਏ ਆ, ਆ ਆ ਗਏ ਨੁੰਨੇ ਵਾਲੇ। ਤੇ ਆਪਾਂ ਹੁਣ ਕਰਦੇ ਇਹਨਾਂ ਦੀ ਵੇਟ।
ਆ ਬੈ ਕਿੱਧਰ ਲਾਈਏ ਆਪਾਂ?
ਕਿੱਧਰ ਕੀ ਲਾਈਏ?
ਇੱਧਰ ਬਹਿ ਜੂਗਾ ਬੱਚਾ ਇੱਥੇ
ਕਿੱਥੇ ਬਾਈਏ?
ਠੀਕ ਹੈ, ਕਰੀਏ ਚਿੜੀ ਮਾਰ।
ਨਹੀਂ ਨਹੀਂ ਹੈ, ਨਹੀਂ ਹੈ, ਨਹੀਂ ਜਾਨ ਨਿਕਲਦੀ ਆ, ਹੋਰ ਨਹੀਂ ਗੱਲ ਯਾਰ। ਇੱਕ ਤਾਂ ਵਿਚਾਰਾ ਕਿੱਥੇ ਦਾ ਉਹ ਵਾਕਈ ਜਿਵੇਂ ਕਿ ਕੱਲ ਪਤਾ ਨਹੀਂ ਕਿਹੜਾ ਕਹਿੰਦਾ ਕਹਿੰਦਾ ਪਾਣੀ ਖੜਾ ਤੇ ਖੜਾ ਹੀ ਆ।
ਠੀਕ ਹੈ।
ਆਹੋ ਆਏ ਨਾ ਲੈਂਟਰ ਲੂੰਟਰ ਚੋਣ ਲੱਗ ਜਾਂਦੇ ਨੇ, ਫਰਸ਼ ਵੀ ਨਹੀਂ ਕੱਲਾ ਲੈਂਟਰ ਹੀ
ਅੱਛਾ, ਇਹ ਫਿਰ ਕੱਢਦੇ ਤਾਂ ਵੀ ਨਹੀਂ ਨਾ ਚੜਦੇ ਭਰਾਵਾ।
ਹੈ।
ਹਾਂ, ਤੇ ਮੇਰੇ ਵਰਗੇ ਦੇ ਘਰ ਹੁੰਦੇ ਮੈਨੂੰ ਖੁੱਡੇ ਪਾ ਲੈਣੇ ਤਾਂ
ਕਿੱਥੇ
ਤਾਂ ਚ ਬਾਈ ਨਹੀਂ ਫਿਰ
ਖੁੱਡੇ ਪਾ ਲੈਣੇ ਸੀ? ਨਹੀਂ ਯਾਰ ਬਾਈ, ਤੂੰ ਕੁਛ ਵੀ ਕਰ ਸਕਦਾ ਬਾਈ। ਨੂਨੇ ਸਕੀਮ ਕੀ ਕਰਨਾ ਸੀ ਉੱਤੇ?
ਖੁੱਡੇ ਪਾਉਣੇ ਸੀ। ਹਾਂ,
ਇਹ ਤੁਹਾਡਾ ਘਰ ਹੁੰਦਾ ਉਹਨੇ ਇਹ ਬਈ ਇਹ ਇਹ ਨਾ ਕਬੂਤਰਾਂ ਵਾਲੇ ਕੰਮ 'ਚ ਨਾ ਸਬਰ ਹੈ ਨਹੀਂਗਾ। ਜੇ ਤੇਰੇ ਕੋਲ ਹੁਣ ਦੋ ਖੁੱਡੇ ਆ, ਕਿੱਥੇ ਦੇਖ ਲੈ ਛੋਟੇ ਦੋ ਖੁੱਡੇ ਬਾਈ ਨੂਨੇ ਦੇ ਪਹਿਲਾਂ ਵਾਲੇ ਖੁੱਡੇ ਨਾ ਅਸੀਂ ਉਦੋਂ ਵਲੌਗ ਨਹੀਂ ਸੀ ਬਣਾਉਂਦੇ ਹੁੰਦੇ। ਆਹ ਵੇਖ ਇਧਰ ਬੰਟੀ ਦੇ ਖੁੱਡੇ,
ਆਈ ਡੇੜੇ ਸੀ, ਆਈ ਡੇੜੇ ਸੀ।
ਔਰ ਇਹ ਸਾਹਮਣੇ ਖੁੱਡੇ, ਠੀਕ ਹੈ, ਛਤਰੀ ਦੇ ਮਗਰਲੇ ਪਾਸੇ ਐਡੇ ਐਡੇ ਦੋ ਖੁੱਡੇ ਸੀ ਉਹਨੇ ਕੋਲ, ਐਡੀਆਂ ਹੀ ਬਾਰੀਆਂ ਸੀਗੀਆਂ, ਉਹਦੇ 'ਚ ਅਸੀਂ ਢੂਈਆਂ ਬਣਾਉਂਦੇ ਹੁੰਦੇ ਸੀਗੇ ਵਿੱਚ ਵੜਨ ਲਈ। ਤੇ ਤੇ ਅੱਜ ਵੇਖ ਲਓ ਹੁਣ ਛੇ ਛੇ ਫੁੱਟੇ ਖੁੱਡੇ ਆ ਜਿਹਦੇ 'ਚ ਮੈਂ ਵੀ ਖੜ ਸਕਦਾ।
ਤੇ ਅੱਜ ਬਾਬੇ ਨੇ ਕਿਰਪਾ ਕਰਨ ਵਾਲੇ ਵੱਡੇ ਖੁੱਡੇ ਵਾਲੇ ਬੱਚੇ ਹੈਗੇ ਦਸ, ਪਰ ਦਸਾਂ ਨਾਲ ਵੀ ਹੈ ਰਾਜੀ ਨਹੀਂ ਕਰਦਾ।
ਮੈਂ ਆਪਦੇ ਨਹੀਂ ਏਡੇ ਉੱਚੇ ਲੰਮੇ ਪਾਏ ਜਿੱਦੇ ਇਹਨੂੰ ਪਵਾ ਕੇ ਦਿੱਤੇ, ਦੇਖ ਲਓ। ਤੇ ਆਹ ਖੁੱਡੇ ਤਾਂ ਤਰੇੜ ਦੇਖੋ ਕਿੰਨੀ ਆਈ ਵੀ ਉਹਦੇ ਮਗਰਲੇ ਪਾਸੇ ਲੈ
ਰੇਟ ਤਾਂ ਮੇਰੇ ਵੀ ਆ।
ਦੇਖੋ ਇਧਰ ਲੈ,
ਛੱਟ ਵੀ
ਆਓ ਜਾਈ ਜਾਂਦੇ ਜਾਂ ਉੱਧਰ ਜਾ ਲਓ, ਭਾਰ ਘੱਟ ਕਰੋ ਸਾਰੇ ਬਾਈ, ਇੱਥੇ ਜਾ ਕੇ ਬੈਠੇ ਆ।
ਕੋਈ ਫਾਇਦਾ ਨਹੀਂ ਐਵੇਂ
ਕਿਆ ਲੈ ਇੱਧਰ ਵੀ ਦੇਖੇ ਕਿੰਨੇ ਬਾਈ
ਬਸ ਫਿਰਦੇ ਰਹਿੰਦੇ ਦੋ ਚਾਰ।
ਆਹ ਸੀ ਕਹਿੰਦੇ ਆਵੇ ਆਵੇ ਆ ਨਾ ਆਵੇ, ਇਹਦੀ ਗੱਲ ਕਰਦਾ ਵੀ ਸਵਾਰ ਰੰਗੇ ਫਿਰ ਜੀ।
ਜਾਗ ਗਿਆ
ਇਹ ਆ ਡੰਡੇ ਵਾਲਾ, ਇਹ ਮਸਾਂ ਭਾਇਆ ਮੈਂ ਫਿਰਦਾ ਹੀ ਰਿਹਾ ਉਹਨਾਂ ਟਾਈਮ ਤੇ ਅੱਜ ਹੀ ਖੁੱਲਾ ਛੱਡਿਆ ਮੈਂ ਪਹਿਲੇ ਦਿਨ ਦੇਖ ਲਾ।
ਤਾਂ ਕੋਈ ਨਾ ਨਿਕਲ ਜੂਗਾ ਜਿੱਦਣ ਇਹਦਾ ਟਾਈਮ ਆਇਆ।
ਹੁਣ ਤਾਂ ਨਿੱਕਾ ਮਾਰਦਾ ਉਹ ਬਹਿ ਗੁਲਾਬੀ ਵਾਲਾ। ਮੁਰਗੀਆਂ ਤਾੜਦੇ ਬਾਈ, ਥੱਲੇ ਚੱਲਦੇ ਆ। ਘਾਹ ਜਿਹੜਾ ਉਹ ਪਿਆ ਸਾਰਾ ਇੱਥੋਂ ਪੱਟ ਤਾਂ ਆਪਾਂ ਸਫਾਈ ਕਰਤੀ ਆ, ਦੇਖ ਲਓ ਇੱਧਰ ਆਟਾ ਰੋੜੇ ਚੱਕ ਲਈ ਤੋਂ ਫਰਸ਼ ਜਿਹੜੀ ਲਾਈ ਸੀਗੀ ਪੱਟਤੀ ਆ, ਠੀਕ ਆ। ਆਪਣਾ ਟੈਡੀ ਦੇਖੋ ਇੱਧਰ, ਕੱਲ ਪਤਾ ਨਹੀਂ ਕਿੱਥੇ ਉੱਠ ਕੇ ਮੁੜ ਕੇ ਆ ਗਿਆ, ਉੱਡ ਗਿਆ ਸੀ ਇਹ ਵੀ, ਹੁਣ ਤਾਂ ਲੱਗ ਗਿਆ ਬਾਈ ਪੱਕਾ, ਠੀਕ ਆ। ਤੇ ਇਹਨਾਂ ਨੂੰ ਹੁਣ ਆਪਾਂ ਲਾਉਂਦੇ ਆ, ਜਦੋਂ ਉਹ ਬੱਚਾ ਉੱਡ ਕੇ ਆ ਗਿਆ, ਉਹ ਬੈਠਾ ਖੁੱਡੇ ਤੇ, ਤੇ ਦੋ ਇੱਧਰ ਗਏ ਵੇ ਜਿਹੜੇ ਉਹਨਾਂ ਚ ਇਹਨਾਂ ਦੋਨਾਂ ਤਿੰਨਾਂ ਚੋਂ ਜਿਹੜਾ ਮੁੜਿਆ ਛੇਤੀ ਉਹਦੀ ਆਪਾਂ ਬੱਚੇ ਲਾ ਦਾਂਗੇ, ਦੂਜੇ ਨੇ ਛਤਰੀ ਤੇ ਬੰਨ ਦਾਂਗੇ ਜਾਨਵਰ, ਠੀਕ ਆ ਬਾਈ। ਤੇ ਦੋਨੇ ਮੁਰਗੀਆਂ ਦੇਖ ਲੈ ਦੋਨੇ ਹੀ ਅੰਦਰ ਆ।
ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।